ਤੁਸੀਂ ਰੇਲ ਗੱਡੀਆਂ ਤੇ ਤਾਂ ਬਹੁਤ ਚੜ੍ਹੇ ਹੋਵੋਗੇ, ਪਰ ਇਦਾਂ ਦਾ ਪਲੇਟਫਾਰਮ ਤੁਸੀਂ ਕਦੇ ਨਹੀਂ ਵੇਖਿਆ ਹੋਣਾ। ਇੱਥੇ ਵੱਡੇ ਵੱਡੇ ਲੋਕ ਆ ਕੇ ਚਲੇ ਜਾਂਦੇ ਨੇ, ਪਰ ਕਿਸੇ ਨੂੰ ਪਤਾ ਨਹੀਂ ਲੱਗਦਾ। ਜ਼ਮੀਨ ਤੋਂ ਦੋ ਮੰਜ਼ਲਾਂ ਹੇਠਾਂ ਨਿਊਯਾਰਕ ਦੇ ਸਭ ਤੋਂ ਸ਼ਾਨਦਾਰ ਹੋਟਲ ਦੇ ਠੀਕ ਨੀਚੇ ਇੱਕ ਗੁਪਤ ਪਲੇਟਫਾਰਮ ਬਣਿਆ ਹੋਇਆ ਹੈ, ਜਿਸ ਦਾ ਨਾਮ ਹੈ ਟਰੈਕ ਇਕਸਠ। ਇਹ ਕਿਸੇ ਵੀਆਈਪੀ ਬੰਦੇ ਲਈ ਨਹੀਂ ਬਣਾਇਆ ਗਿਆ ਸੀ। ਸੰਨ ਉੱਨੀ ਸੌ ਦਸ ਦੀ ਗੱਲ ਹੈ, ਜਦੋਂ ਮੈਨਹੈਟਨ ਵਿੱਚ ਇੱਕ ਇਤਿਹਾਸਿਕ ਰੇਲਵੇ ਸਟੇਸ਼ਨ ਬਣਨ ਜਾ ਰਿਹਾ ਸੀ। ਇਹ ਰੇਲਵੇ ਟਰੈਕ ਇੱਕ ਪਾਵਰ ਸਟੇਸ਼ਨ ਦੀ ਸੇਵਾ ਲਈ ਬਣਾਇਆ ਗਿਆ ਸੀ, ਜਿੱਥੇ ਕੋਲਾ ਅਤੇ ਸੁਆਹ ਦੀ ਢੋਆ ਢੁਆਈ ਕੀਤੀ ਜਾਂਦੀ ਸੀ। ਫਿਰ ਆਇਆ ਸੰਨ ਉੱਨੀ ਸੌ ਤੀਹ, ਇਸ ਪਲੇਟਫਾਰਮ ਨੂੰ ਢਾਹ ਦਿੱਤਾ ਗਿਆ। ਉਸ ਦੀ ਥਾਂ ਤੇ ਬਣਿਆ ਹੋਟਲ ਵਾਲਡੋਰਫ ਅਸਟੋਰੀਆ ਹੋਟਲ। ਪਰ ਹੇਠਾਂ ਉਹ ਰੇਲਵੇ ਟਰੈਕ ਹਲੇ ਵੀ ਮੌਜੂਦ ਸੀ ਤੇ ਇੰਜੀਨੀਅਰਸ ਦੁਆਰਾ ਉੱਥੇ ਬਹੁਤ ਵੱਡੀ ਫਲੈਟ ਐਲੀਵੇਟਰ ਲਗਾ ਦਿੱਤੀ ਗਈ, ਜੋ ਇਹ ਟਰੈਕ ਤੋਂ ਸਿੱਧਾ ਹੋਟਲ ਦੀ ਬੇਸਮੈਂਟ ਨੂੰ ਲੈ ਜਾਂਦੀ ਸੀ। ਮਤਲਬ ਹੁਣ ਉਹ ਕੋਲਾ ਢੋਣ ਵਾਲਾ ਰਸਤਾ ਹੁਣ ਇੱਕ ਵੀਆਈਪੀ ਲੋਕਾਂ ਲਈ ਰਸਤਾ ਬਣ ਗਿਆ ਸੀ। ਸਭ ਤੋਂ ਮਸ਼ਹੂਰ ਵਿਅਕਤੀ ਜਿਸ ਨੇ ਇਸ ਰਸਤੇ ਨੂੰ ਵਰਤਿਆ, ਉਹ ਸੀ ਅਮਰੀਕਾ ਦਾ ਸਾਬਕਾ ਰਾਸ਼ਟਰਪਤੀ, ਜਿਸ ਨੂੰ ਐਫ ਡੀ ਆਰ ਵੀ ਕਹਿ ਦਿੱਤਾ ਜਾਂਦਾ ਹੈ, ਤੇ ਉਸ ਦੀ ਸਪੈਸ਼ਲ ਟ੍ਰੇਨ ਇਸ ਟਰੈਕ ਤੇ ਆਉਂਦੀ ਸੀ ਤੇ ਉਸ ਦੀ ਕਾਰ ਵੀ ਨਾਲ ਹੁੰਦੀ ਸੀ, ਤੇ ਜੋ ਇਸ ਟਰੈਕ ਤੇ ਉਤਾਰੀ ਜਾਂਦੀ ਤੇ ਲਿਫਟ ਰਾਹੀਂ ਉਸ ਦੇ ਹੋਟਲ ਪਹੁੰਚਾ ਦਿੱਤੀ ਜਾਂਦੀ। ਇਹ ਉੱਨੀ ਸੌ ਚੁਤਾਲੀ ਦੀ ਗੱਲ ਹੈ, ਪਰ ਉੱਨੀ ਸੌ ਛਿਆਲੀ ਵਿੱਚ ਇਹ ਰਸਤਾ ਪਹਿਲੀ ਵਾਰ ਆਮ ਲੋਕਾਂ ਦੇ ਲਈ ਫਿਰ ਖੋਲ੍ਹਿਆ ਗਿਆ, ਕਿਉਂਕਿ ਇੱਥੇ ਨਵੀਂ ਇੱਕ ਡੀਜ਼ਲ ਇਲੈਕਟ੍ਰਿਕ ਟ੍ਰੇਨ ਦਿਖਾਈ ਗਈ ਸੀ। ਭਾਵੇਂ ਇਹ ਟਰੈਕ ਅੱਜ ਵੀ ਵਰਤੋਂ ਵਿੱਚ ਨਹੀਂ ਹੈਗਾ, ਪਰ ਟਰੈਕ ਇਕਸਠ ਅੱਜ ਵੀ ਮੌਜੂਦ ਹੈ।